UP police ਦੇ ਵੱਲੋਂ Sikh ਨੌਜਵਾਨਾਂ ਨੂੰ ਅੱਤਵਾਦੀ ਕਹੇ ਜਾਣ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਤੇ ਇਸ ਵੀਡੀਓ ਨੂੰ ਲੈ ਕੇ ਲਗਾਤਾਰ Sikh ਚਿਹਰਿਆਂ ਦੇ ਵੱਲੋਂ ਇਤਰਾਜ਼ ਵੀ ਪ੍ਰਗਟਾਇਆ ਜਾ ਰਿਹਾ ਹੈ। ਕੁਝ ਦੇਰ ਪਹਿਲਾਂ ਹੀ ਇਸ ਵੀਡੀਓ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸਾਂਝਾ ਕੀਤਾ ਗਿਆ ਸੀ ਤੇ ਇਸ ਦੇ ਉੱਪਰ ਕਾਫੀ ਜ਼ਿਆਦਾ ਇਤਰਾਜ਼ ਵੀ ਪ੍ਰਗਟਾਇਆ ਸੀ ਤੇ ਨਾਲ ਹੀ ਮੰਗ ਕੀਤੀ ਸੀ ਕਿ ਜਲਦੀ ਤੋਂ ਜਲਦੀ ਇਹਨਾਂ police ਕਰਮੀਆਂ ਦੇ ਉੱਤੇ ਕਾਰਵਾਈ ਹੋਵੇ। ਤੇ ਹੁਣ Sukhbir badal ਹੋਰਾਂ ਦੇ ਵੱਲੋਂ ਇਹੀ ਵੀਡੀਓ ਸਾਂਝੀ ਕਰਕੇ ਲਗਾਤਾਰ ਇਹਨਾਂ police ਕਰਮਚਾਰੀਆਂ ਦੇ ਉੱਤੇ ਨੱਥ ਪਾਉਣ ਦੀ ਗੱਲ ਆਖੀ ਜਾ ਰਹੀ ਹੈ, ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਦਾ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ police ਕਰਮਚਾਰੀਆਂ ਦੇ ਵੱਲੋਂ Sikh ਨੌਜਵਾਨਾਂ ਨੂੰ ਅੱਤਵਾਦੀ ਕਹਿ ਕੇ ਬੁਲਾਇਆ ਜਾਂਦਾ ਹੈ ਅਤੇ ਕੁਝ ਮੌਕੇ ਦੇ ਉੱਤੇ ਹੋਰ ਇਤਰਾਜ਼ਯੋਗ ਸ਼ਬਦ ਜਿਹੜੇ ਨੇ ਨਾ Sikh ਨੌਜਵਾਨਾਂ ਵਾਸਤੇ ਵਰਤੇ ਜਾਂਦੇ ਆ, ਜਿਸ ਤੋਂ ਬਾਅਦ ਲਗਾਤਾਰ ਹੁਣ ਇਹ ਮਾਮਲਾ ਭਖਦਾ ਜਾ ਰਿਹਾ। ਦੱਸ ਦਈਏ ਕਿ Sukhbir badal ਦੇ ਵੱਲੋਂ ਇਸ ਵੀਡੀਓ ਨੂੰ ਸਾਂਝੀ ਕਰਕੇ ਕਿਹਾ ਗਿਆ ਕਿ ਪੀਲੀਆ ਪੀਰਾ ਯੂਪੀ ਰਾਜ ਮਾਰਗ ਤੇ ਸਥਾਨਕ police ਅਧਿਕਾਰੀਆਂ ਦੇ ਵੱਲੋਂ ਉੱਥੋਂ ਲੰਘ ਰਹੇ ਸਿੱਖਾਂ ਨੂੰ ਅੱਤਵਾਦੀ, ਉਪਦਰਵੀ ਜਿਹੇ ਸ਼ਬਦਾਂ ਦੇ ਨਾਲ ਬੇਇੱਜ਼ਤ ਕੀਤਾ ਜਾਣਾ, ਸਾਨੂੰ ਇਸ ਤੇ ਬਹੁਤ ਹੀ ਸਖਤ ਇਤਰਾਜ਼ ਹੈ। ਜਿੱਥੇ ਮੈਂ ਯੂਪੀ ਸਰਕਾਰ ਤੋਂ ਇਹਨਾਂ police ਕਰਮੀਆਂ ਦੇ ਵਿਰੁੱਧ ਕਾਰਵਾਈ ਦੀ ਮੰਗ ਕਰਦਾ, ਉੱਥੇ ਹੀ ਸਾਰੇ ਸੂਬਿਆਂ ਤੇ ਕੇਂਦਰ ਦੀ ਸਰਕਾਰ ਨੂੰ ਅਪੀਲ ਵੀ ਕਰਦਾ ਕਿ ਘੱਟ ਗਿਣਤੀਆਂ, ਖਾਸ ਤੌਰ ਤੇ ਸਿੱਖਾਂ ਪ੍ਰਤੀ ਫੈਲਾਈ ਜਾ ਰਹੀ ਨਫ਼ਰਤ ਨੂੰ ਠੱਲ ਪਾਉਣ ਦੇ ਲਈ ਸ਼ਰਾਰਤੀ ਲੋਕਾਂ ਦੇ ਨਾਲ-ਨਾਲ ਸਰਕਾਰੀ ਕਰਮਚਾਰੀਆਂ ਨੂੰ ਵੀ ਇਸ ਬਾਰੇ ਤਾੜਨਾ ਕਰਨ। Sikh ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਅਤੇ ਇਹ ਹਮੇਸ਼ਾ ਸਬਰ ਅਤੇ ਜ਼ੁਲਮ ਦੇ ਵਿਰੁੱਧ ਲੜਦੀ ਆਈ ਹੈ। ਤਾਂ ਦੱਸ ਦਈਏ ਕਿ ਇਹ ਸ਼ਬਦ ਜੋ ਨੇ Sukhbir badal ਹੋਰਾਂ ਦੇ ਵੱਲੋਂ ਕਹੇ ਗਏ ਨੇ। ਵੀਡੀਓ ਸਾਂਝੀ ਕਰਕੇ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਉੱਤਰ ਪ੍ਰਦੇਸ਼ police ਦੇ ਵੱਲੋਂ ਸਿੱਖਾਂ ਬਾਰੇ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਨ ਦਾ ਹੁਣ ਇਹ ਮਾਮਲਾ ਜੋ ਹੈ ਲਗਾਤਾਰ ਤੂਲ ਫੜਦਾ ਜਾ ਰਿਹਾ। ਇਸ ਘਟਨਾ ਤੇ Sukhbir badal ਨੇ ਵੀ ਸਖਤ ਇਤਰਾਜ਼ ਜਤਾਇਆ। ਉਹਨਾਂ ਨੇ ਮੁਲਾਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਆਪ ਹੀ ਸੁਣ ਲਵੋ ਕਿ ਮੌਕੇ ਦੇ ਉੱਤੇ police ਕਰਮੀਆਂ ਨੇ ਕਿਸ ਤਰੀਕੇ ਦੇ ਨਾਲ Sikh ਨੌਜਵਾਨਾਂ ਨੂੰ ਅੱਤਵਾਦੀ ਤੋਂ ਇਲਾਵਾ ਕਈ ਹੋਰ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਕੇ ਬੁਲਾਇਆ।
हम लोग आतंक कर रहे हैं, आप लोग आतंकवादी बता रहे हैं हमें।
खड़े हैं, जब पानी कम होगा निकल जाएंगे।
ਕੋਈ ਗੱਲ ਨਹੀਂ, ਆਪਾਂ ਆਤੰਕਵਾਦੀ ਆ, ਰੋਡ ਬਣਾ।
उस दिन ही आप लोग आए थे आतंकवादी बताने।
ਤਾਂ ਲਗਾਤਾਰ ਹੁਣ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਤੇ ਕਾਰਵਾਈ ਦੀ ਮੰਗ ਵੀ ਹੋ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਮਾਮਲੇ ਤੋਂ ਬਾਅਦ ਯੂਪੀ ਸਰਕਾਰ ਦੇ ਵੱਲੋਂ ਇਹਨਾਂ police ਕਰਮਚਾਰੀਆਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ।
अभी बोला सर।
आप कैसे बोले आतंक कर रहे हैं हम लोग?
तमाशा ना करें।
हम कहाँ तमाशा कर रहे हैं सर? खड़े हैं, जब पानी कम होगा निकल जाएंगे।
हम लोग आतंक कर रहे हैं, आप लोग आतंकवादी बता रहे हैं हमें।
ਕੋਈ ਗੱਲ ਨਹੀਂ, ਆਪਾਂ ਆਤੰਕਵਾਦੀ ਆ, ਰੋਡ ਬਣਾ।
उस दिन ही आप लोग आए थे आतंकवादी बताने।
ਆਤੰਕਵਾਦੀ ਆ, ਪਹਿਲੇ ਰੋਡ ਬਣਾ ਦਿੱਤਾ।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम लोगों को बस।
सीधी बात है हम लोगों की। हम आप लोग कह रहे हैं कि हम लोग आतंक बना रहे हैं यहाँ पे।
तुम्हारे जैसे उपद्रवियों के साथ नहीं।
हाँ, ठीक है, रहने दो। हम लोग उपद्रववादी जो भी, हम लोगों को रहने दो, आप जाइए।
ਹੁਣ ਨਾ ਇਹਦਾ ਵੇਖ
आप लोग आतंकवादी बता रहे हैं अभी हम लोगों को।
ਜਵਾਬ ਦੇਣਾ ਪਊਗਾ ਇਹ।
ਓਏ, ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਜਵਾਬ ਦੇਣਾ ਪਊ ਇਸ ਚੀਜ਼ ਦਾ ਕਿਸ ਤਰ੍ਹਾਂ ਕਿਹਾ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੂੰ।
इधर आ जाओ, इधर आ जाओ। मुंह क्यों ढक रहे हो? शर्म आ रही है?
नहीं, शर्म हम लोगों को कहेगी।
आगे बढ़ो, आगे बढ़ो, कावड़ आ रही है, आगे बढ़ो। किनारे हो ये, किनारे। किनारे हो जाओ बस। चलिए, किनारे हो जाइए, कावड़ आ रही है, किनारे हो जाइए तुरंत। किनारे हो जाइए।
ਵੀਰ ਜੀ, ਮੈਂ ਗੁਰਪਾਲ ਦਾ ਰਿਸ਼ਤੇਦਾਰ ਬੋਲ ਰਿਹਾ ਮੈਂ ਨਾ।
बार बार नहीं करूंगा तुझे किनारे। ए, किनारे हो, कावड़ रूट छोड़ो, कावड़ रूट छोड़ो, छोड़ो, तुरंत नीचे उतरो।
कावड़ यहाँ से निकलेगा या कावड़ साइड से होकर निकलेगा सर? हाँ।
इधर आ जाओ, इधर आ जाओ, चलो। निर्देशों का पालन करो। चलो, इधर आओ, इधर आओ, पानी से हटो, चलो, हाँ हाँ, इधर आओ, इधर आओ। इनको इधर ले लो भाई, अपने साथ ले लो, साथ ले लो।
ਧੱਕੇ ਮਾਰੀ ਜਾਂਦੇ ਆ ਤੇ ਕਦੀ ਇੱਧਰ ਧੱਕੇ ਮਾਰੀ ਜਾਂਦੇ।
मानसिक संतुलन सब लोग खो चुके हैं यहाँ पे, हम लोग नहीं खोए।
ਕਾਵੜ ਵਾਲੇ ਨਿਕਲ ਸਕਦੇ ਬਸ, ਤੁਸੀਂ ਨਿਕਲ ਸਕਦੇ, ਕਾਵੜੀਏ ਨਿਕਲ ਸਕਦੇ।